ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਆਪ ਜੀ ਵੱਡੇ ਭਾਗਾਂ ਵਾਲੇ ਹੋ ਜੋ ਸਤਿਗੁਰੂ ਸੱਚੇ ਪਾਤਸ਼ਾਹ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਵਾਲੀਏ ਦੋ ਜਹਾਨ ਚਵਰ ਤਖਤ ਛਤਰ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਵਿੱਤਰ ਪਾਵਨ ਹਜ਼ੂਰੀ ਅੰਦਰ ਹਾਜ਼ਰੀ ਭਰ ਕੇ ਅੰਮ੍ਰਿਤਮਈ ਬਾਣੀ ਨੂੰ ਸਰਵਣ ਕਰਦੇ ਹੋਏ ਜੀਵਨ ਦੀਆਂ ਅਮੋਲਕ ਘੜੀਆਂ ਨੂੰ ਸਫਲਾ ਕਰ ਰਹੇ ਹੋ। ਆਪ ਜੀ ਨੇ ਅੱਜ ਸੋਰਠ ਰਾਗ ਦੇ ਅੰਦਰ ਜਗਤ ਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਤਿਨਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਪਾਵਨ ਸ਼ਬਦ ਸਰਵਣ ਕੀਤਾ ਹੈ। ਸੋਰਠ ਮਹੱਲਾ ਪਹਿਲਾ ਘਰ ਪਹਿਲਾ। ਸੋਰਠ ਰਾਗ ਦੇ ਪਹਿਲੇ ਸੁਰਤਾਲ ਦੇ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਪਾਵਨ ਸ਼ਬਦ ਨੂੰ ਉਚਾਰਨ ਕਰਨ ਦਾ, ਗਾਇਨ ਕਰਨ ਦਾ ਹੁਕਮ ਕੀਤਾ ਹੈ। ਇਹ ਸ਼ਬਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਗ 595 ਦੇ ਉੱਪਰ ਸੁਭਾਇਮਾਨ ਹੈ। ਤੇ ਸੋਰਠ ਰਾਗ ਦਾ ਸਾਧ ਸੰਗਤ ਜੀ ਇੱਥੇ ਆਗਾਜ਼ ਹੁੰਦਾ ਹੈ, ਆਰੰਭਤਾ ਹੁੰਦੀ ਹੈ ਸੋਰਠ ਰਾਗ ਦੀ। ਇਹ ਦੂਜਾ ਸ਼ਬਦ ਹੈ ਇਸ ਰਾਗ ਦਾ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੰਪਰਦਾਇ ਅਥਾਨਕਾ ਦੇ ਅਨੁਸਾਰ ਇਹ ਸ਼ਬਦ ਜਦੋਂ ਉਚਾਰਨ ਕੀਤਾ, ਉਦੋਂ ਸਾਧ ਸੰਗਤ ਜੀ ਗੁਰਦੇਵ ਉਦਾਸੀਆਂ ਦੇ ਉੱਪਰ ਗਏ ਹੋਏ ਸੀ। ਭਾਈ ਮਰਦਾਨਾ ਜੀ, ਭਾਈ ਬਾਲਾ ਜੀ, ਜਦੋਂ ਉਹਨਾਂ ਨੂੰ ਘਰ ਦੀ ਯਾਦ ਸਤਾਉਣ ਲੱਗੀ, ਪਰਿਵਾਰ ਦੇ ਜੀਆਂ ਦੀ ਖਬਰ ਸੈਰ ਲੈਣ ਦੇ ਲਈ ਉਹ ਸਾਧ ਸੰਗਤ ਜੀ ਚਿੰਤਤ ਹੋਣ ਲੱਗੇ, ਤਾਂ ਗੁਰਦੇਵ ਨੂੰ ਉਹਨਾਂ ਨੇ ਬੇਨਤੀਆਂ ਕੀਤੀਆਂ। ਦੱਸਦੇ ਹਨ ਕਿ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੀਆਂ ਬੇਨਤੀਆਂ ਨੂੰ ਮਨਜ਼ੂਰ ਕਰਕੇ ਜਦੋਂ ਸੰਗਤ ਜੀ ਗੁਰਦੇਵ ਆਪਣੇ ਨਿੱਜ ਸਥਾਨ 'ਤੇ ਆਏ, ਰਾਏ ਕੀ ਤਲਵੰਡੀ, ਜਿਸ ਨੂੰ ਰਾਏ ਭੋਈ ਦੀ ਤਲਵੰਡੀ ਆਖਿਆ ਜਾਂਦਾ ਹੈ, ਤਾਂ ਸਾਧ ਸੰਗਤ ਜੀ ਉਸ ਜਗ੍ਹਾ ਦੇ ਉੱਪਰ ਆ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਨਗਰ ਦੇ ਵਿੱਚ ਪ੍ਰਵੇਸ਼ ਕਰਦਿਆਂ ਹੀ ਆਪਣਾ ਜਿਹੜਾ ਅਸਥਾਨ ਹੈ, ਆਪਣਾ ਡੇਰਾ ਹੈ, ਉਹ ਬਾਬਾ ਚੰਦਰ ਭਾਨ ਸੰਧੂ ਜੋ ਜੱਟ ਸਨ, ਉਹਨਾਂ ਦੇ ਸਾਧ ਸੰਗਤ ਜੀ ਬਾਹਰ ਖੂਹ ਦੇ ਉੱਪਰ ਆ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਟਿਕੇ। ਜਿਵੇਂ ਨਗਰ ਦੇ ਵਿੱਚ ਇਹ ਗੱਲ ਹੋਈ ਕਿ ਨਾਨਕ ਤਪਾ ਵਾਪਸ ਆ ਗਿਆ ਹੈ, ਉਹ ਚੰਦਰਭਾਨ ਦੇ ਖੂਹ ਦੇ ਉੱਪਰ ਬੈਠਾ ਹੈ। ਚੰਦਰਭਾਨ ਸਾਧ ਸੰਗਤ ਜੀ ਬਾਬਾ ਬਾਲਾ ਜੀ ਦੇ ਪਿਤਾ ਜੀ ਸਨ। ਫਿਰ ਉਸ ਸਮੇਂ ਦੇ ਉੱਪਰ ਰਾਜਾ ਰਾਏ ਬੁਲਾਰ, ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਪਿਤਾ ਬਾਬਾ ਮਹਿਤਾ ਕਾਲੂ ਜੀ, ਇਹ ਦੋਨੋਂ ਚੱਲ ਕੇ ਆਏ। ਇਹਨਾਂ ਨੇ ਸਾਧ ਸੰਗਤ ਜੀ ਬੇਨਤੀ ਦੇ ਰੂਪ ਵਿੱਚ ਸਤਿਗੁਰੂ ਪਾਤਸ਼ਾਹ ਜੀ ਦੇ ਤਾਈਏ ਬੇਨਤੀ ਕੀਤੀ ਕਿ ਨਾਨਕ ਤਪਾ ਜੀ, ਤੁਸੀਂ ਬਹੁਤ ਸਮਾਂ ਅਤੀਤ ਹੋ ਕੇ ਗ੍ਰਸਤੀ ਨੂੰ ਛੱਡ ਕੇ, ਪਰਿਵਾਰ ਨੂੰ ਤਿਆਗ ਕੇ ਬਤੀਤ ਕਰ ਲਿਆ ਹੈ। ਹੁਣ ਅਸੀਂ ਤੁਹਾਨੂੰ ਕੁਝ ਭੋਏ, ਕੁਝ ਜ਼ਮੀਨ ਖੇਤੀ ਕਰਨ ਦੇ ਲਈ ਦੇ ਦਈਏ, ਤੁਸੀਂ ਇੱਥੇ ਹੀ ਸਾਡੇ ਨਗਰ ਦੇ ਵਿੱਚ ਰਹਿ ਕੇ ਖੇਤੀ ਕਰੋ, ਇਸ ਨਗਰ ਨੂੰ ਰੰਗ ਭਾਗ ਲਾਵੋ, ਇੱਥੋਂ ਦੀ ਲੋਕਾਈ ਨੂੰ ਤੁਸੀਂ ਆਪਣੇ ਬਚਨ ਸੁਣਾ ਕੇ ਨਿਹਾਲ ਕਰੋ, ਨਾਲੇ ਆਪਣੇ ਪਰਿਵਾਰ ਦੇ ਵਿੱਚ ਰਹੋ। ਜੇ ਆਖੋ ਤਾਂ ਤੁਹਾਡੇ ਕੋਲੋਂ ਹਾਲਾ ਵੀ ਨਹੀਂ ਲੈਣਾ ਕਰਦੇ। ਹਾਲਾ ਦਾ ਭਾਵ ਹੈ ਕਿ ਜੋ ਸਾਧ ਸੰਗਤ ਜੀ ਖੇਤੀ ਦੇ ਉੱਪਰ ਟੈਕਸ ਇਕੱਠਾ ਕੀਤਾ ਜਾਂਦਾ ਸੀ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਬਾਬਾ ਜੀ, ਮੈਂ ਤਾਂ ਆਪਣੀ ਖੇਤੀ ਕਰ ਰਿਹਾ ਹਾਂ। ਪਿਤਾ ਜੀ ਪੁੱਛਦੇ ਹਨ ਕਿ ਕਿਹੜੀ ਤੂੰ ਖੇਤੀ ਕਰਦਾ ਹੈ, ਸਾਨੂੰ ਤੇਰੀ ਖੇਤੀ ਨਜ਼ਰ ਤਾਂ ਆਉਂਦੀ ਨਹੀਂ, ਅਸੀਂ ਤਾਂ ਤੈਨੂੰ ਚੱਲਦੇ ਫਿਰਦੇ ਹੀ ਦੇਖਿਆ ਹੈ, ਤੇਰੀਆਂ ਖਬਰਾਂ ਹੀ ਸੁਣਦੇ ਹਾਂ। ਕਈ ਵਾਰ ਜਦੋਂ ਕੋਈ ਆ ਕੇ ਬਚਨ ਸੁਣਾਉਂਦਾ ਹੈ ਕਿ ਨਾਨਕ ਇਸ ਨਗਰ ਦੇ ਵਿੱਚ ਪਹੁੰਚ ਗਿਆ, ਉੱਥੇ ਉਹਦੇ ਨਾਲ ਆਹ ਵਾਪਰਿਆ, ਫਿਰ ਇਸ ਨਗਰ ਦੇ ਵਿੱਚ ਚਲਾ ਗਿਆ।
ਪਰ ਅਸੀਂ ਤੇਰੀ ਖੇਤੀ ਬਾਰੇ ਕਦੇ ਨਾ ਸੁਣਿਆ ਤੇ ਨਾ ਦੇਖੀ, ਕਿਹੜੀ ਖੇਤੀ ਕਰ ਲਈ? ਸਤਿਗੁਰੂ ਸੱਚੇ ਪਾਤਸ਼ਾਹ ਜੀ ਆਤਮਿਕ ਗੁਣਾਂ ਦੀ ਖੇਤੀ ਗੱਲ ਕਰਦੇ ਸਨ, ਜਿਹੜੀ ਗੁਣਾਂ ਦੀ ਖੇਤੀ ਕੀਤੀ ਜਾਂਦੀ ਹੈ। ਉੱਥੇ ਫਿਰ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਧ ਸੰਗਤ ਜੀ ਰਾਏ ਬੁਲਾਰ ਪਿਤਾ ਬਾਬਾ ਮਹਿਤਾ ਕਾਲੂ ਜੀ ਤਿਨਾਂ ਦੇ ਤਾਈਂ ਸਾਧ ਸੰਗਤ ਜੀ ਉਪਦੇਸ਼ ਦਿੰਦੇ ਹੋਇਆਂ ਇਹ ਸ਼ਬਦ ਉਚਾਰਨ ਕਰਨਾ ਕੀਤਾ, ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ। ਕਿ ਐ ਪਿਤਾ ਜੀ, ਅਸੀਂ ਸਾਡੇ ਮਨ ਨੂੰ ਹਾਲੀ ਬਣਾਇਆ ਹੋਇਆ ਹੈ। ਕਿਰਸਾਣੀ ਕਰਨੀ ਤੋਂ ਭਾਵ ਹੈ ਕਿ ਜੋ ਸਾਡੀਆਂ ਕਰਨੀਆਂ ਹਨ, ਜੋ ਸਾਡੇ ਕਰਮ ਜੀਵਨ ਦੇ ਵਿੱਚ ਹਨ, ਉਹਨਾਂ ਦੀ ਅਸੀਂ ਕਿਰਸਾਨੀ ਕਰਦੇ ਪਏ ਹਾਂ। ਸਰਮ ਪਾਣੀ ਤਨ ਖੇਤ। ਸਰਮ ਦੇ ਸਾਧ ਸੰਗਤ ਜੀ ਦੋ ਅਰਥ ਹੁੰਦੇ ਹਨ। ਇੱਕ ਸਰਮ ਦਾ ਅਰਥ ਲੱਗਦਾ ਹੈ ਮੁਸ਼ੱਕਤ, ਮਿਹਨਤ ਕਰਨੀ। ਦੂਜਾ ਸ਼ਰਮ ਦਾ ਅਰਥ ਹੁੰਦਾ ਹੈ ਹਯਾ ਹੋਣਾ। ਹਯਾ ਤੋਂ ਭਾਵ ਹੈ ਕਿ ਸਾਧ ਸੰਗਤ ਜੀ ਲੱਜਾ ਹੋਣੀ। ਤਾਂ ਦਾਤਾ ਜੀ ਕਹਿੰਦੇ ਕਿ ਅਸੀਂ ਸਾਡੇ ਅੰਦਰ ਮਨ ਨੂੰ ਖਾਲੀ ਬਣਾਇਆ ਹੈ, ਕਰਨੀ ਕਰਤੂਤ ਦੀ ਅਸੀਂ ਖੇਤੀ ਕਰਦੇ ਪਏ ਹਾਂ। ਚੰਗੀ ਨੇਕ ਕਰਮ ਕਰਨਾ ਹੀ ਸਾਡੀ ਖੇਤੀ ਹੈ। ਸਰਮ ਪਾਣੀ ਦਾ ਭਾਵ ਹੈ ਕਿ ਇਸ ਖੇਤੀ ਨੂੰ ਪਾਲਣ ਦੇ ਲਈ ਜੋ ਅਸੀਂ ਉੱਦਮ ਕਰਦੇ ਹਾਂ ਨਾ ਮਨ ਕਰਕੇ ਕਿ ਬੁਰਾ ਨਹੀਂ ਤੱਕਣਾ, ਬੁਰਾ ਨਹੀਂ ਬੋਲਣਾ ਕਿਸੇ ਦੇ ਬਾਰੇ ਵਿੱਚ, ਚੁਗਲੀ ਨਹੀਂ ਕਰਨੀ, ਕਿਸੇ ਨਾਲ ਈਰਖਾ ਨਹੀਂ ਰੱਖਣੀ, ਕ੍ਰੋਧ ਤੋਂ ਬਚ ਕੇ ਰਹਿਣਾ, ਕਾਮ ਤੋਂ ਬਚ ਕੇ ਰਹਿਣਾ, ਵਾਸਨਾਵਾਂ ਨੂੰ ਸਾਧ ਸੰਗਤ ਆਪਣੇ ਕੰਟਰੋਲ ਦੇ ਵਿੱਚ ਰੱਖਣਾ, ਇਹਦੇ ਲਈ ਮੁਸ਼ੱਕਤ ਕਰਨੀ ਪੈਂਦੀ ਹੈ। ਉਹ ਜਿਹੜੀ ਸਰਮ ਹੈ ਸਤਿਗੁਰੂ ਕਹਿੰਦੇ ਉਹ ਸਾਡਾ ਪਾਣੀ ਹੈ, ਜਾਂ ਫਿਰ ਕਹਿ ਲਈਏ ਕਿ ਇਸ ਤਰ੍ਹਾਂ ਆਤਮਿਕ ਗੁਣਾਂ ਦੀ ਖੇਤੀ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਮਨੁੱਖ ਜਿਹੜਾ ਲੱਜਾਵਾਨ ਹੋਵੇਗਾ ਨਾ, ਜਿਹੜਾ ਸ਼ਰਮ ਹਯਾ ਰੱਖੇਗਾ, ਉਹਦੇ ਲਈ ਉਹੀ ਪਾਣੀ ਪਾਉਣਾ ਹੈ। ਕਿਉਂਕਿ ਜਿਹੜੇ ਬੰਦੇ ਨੂੰ ਕੋਈ ਸ਼ਰਮਸਾਰ ਹੋਵੇਗੀ ਕਿ ਮੈਂ ਗੁਰੂ ਕਾ ਸਿੱਖ ਹਾਂ, ਸੰਸਾਰ ਮੈਨੂੰ ਕੀ ਆਖੇਗਾ ਜੇ ਮੈਂ ਨੀਚ ਕਰਮ ਕਰਾਂ, ਤਾਂ ਸਾਧ ਸੰਗਤ ਉਹ ਆਪਣੇ ਆਪ ਨੂੰ ਵਰਜ ਲਵੇਗਾ ਅਤੇ ਉਸ ਦੀ ਖੇਤੀ ਪਲ ਜਾਵੇਗੀ ਉਸ ਦੀ ਸ਼ਰਮ ਦੇ ਕਰਕੇ। ਦਾਤਾ ਜੀ ਕਹਿੰਦੇ ਕਿ ਇਹ ਸਾਡੇ ਲਈ ਪਾਣੀ ਪਾਉਣਾ ਹੈ।
ਤੇ ਜਿਹੜਾ ਸਾਡਾ ਤਨ ਸਰੀਰ ਹੈ ਨਾ, ਇਹੀ ਸਾਡਾ ਖੇਤ ਹੈ। ਸਾਡੇ ਖੇਤ ਕੋਈ ਬਾਹਰ ਜ਼ਮੀਨ ਦੇ ਉੱਪਰ ਨਹੀਂ ਹਨ ਪਿਤਾ ਜੀ, ਸਾਡਾ ਸਰੀਰ ਹੀ ਸਾਡਾ ਖੇਤ ਹੈ, ਜਿਹਦੇ ਵਿੱਚ ਕਰਨੀ ਸਾਡੀ ਕਰਤੂਤ, ਸਾਡਾ ਜੋ ਕੰਮ ਹੈ ਪਰਮਾਤਮਾ ਨੂੰ ਪਾਉਣਾ, ਭਜਣਾ, ਸਿਮਰਨਾ, ਚੰਗਿਆਈ ਨੂੰ ਆਪਣੇ ਅੰਦਰ ਪਾਲਣਾ, ਇਹੀ ਸਾਡੀ ਖੇਤੀ ਹੈ। ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਆਪ ਜੀ ਬਖਸ਼ਿਸ਼ ਕਰਦੇ ਹਨ ਕਿ ਨਾਮ ਰੂਪ ਪਿਤਾ ਜੀ, ਬਾਬਾ ਜੀ ਹਿਰਦੇ ਦੇ ਅੰਦਰ ਬੀਜਿਆ ਜਾਂਦਾ ਹੈ ਨਾਮ ਦਾ ਬੀਜ, ਤੇ ਫਿਰ ਬੀਜ ਨੂੰ ਢੱਕਣ ਦੇ ਲਈ ਉੱਪਰੋਂ ਸੰਤੋਖ ਦਾ ਸੁਹਾਗਾ ਮਾਰਨਾ ਪੈਂਦਾ ਹੈ। ਕਿਉਂਕਿ ਸਤ ਸੰਗਤ ਜਿਹੜਾ ਬੀਜ ਜ਼ਮੀਨ ਦੇ ਵਿੱਚ ਨੱਪਿਆ ਨਾ ਜਾਵੇ, ਉਹਨੂੰ ਚਿੜੀਆਂ ਜਨੌਰ ਚੁਗ ਜਾਂਦੇ ਹਨ, ਉਹ ਬੀਜ ਪੁੰਗਰਨ ਦੇ ਲਾਇਕ ਨਹੀਂ ਰਹਿੰਦਾ, ਉਹ ਕਿਸੇ ਦਾ ਖਾਜਾ ਬਣ ਜਾਂਦਾ ਹੈ। ਇਸ ਕਰਕੇ ਉਹਨੂੰ ਢੱਕਿਆ ਜਾਂਦਾ ਹੈ ਸੁਹਾਗਾ ਫੇਰ ਕੇ। ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਜਿਹੜੀ ਸੀ ਉਹ ਸਿੱਟਾ ਦੇ ਕੇ ਕੀਤੀ ਜਾਂਦੀ ਸੀ ਸਾਧ ਸੰਗਤ ਜੀ, ਕਿ ਬੀਜ ਨੂੰ ਪਹਿਲਾਂ ਹੱਥਾਂ ਨਾਲ ਧਰਤੀ ਦੇ ਉੱਪਰ ਖਿਲਾਰਨਾ ਅਤੇ ਫਿਰ ਉੱਪਰੋਂ ਦੀ ਸੁਹਾਗਾ ਮਾਰ ਕੇ ਉਹਨਾਂ ਨੂੰ ਜ਼ਮੀਨ ਦੇ ਵਿੱਚ ਨੱਪ ਦੇਣਾ, ਢੱਕ ਦੇਣਾ। ਅੱਜ ਖੇਤੀ ਡਰਿੱਲ ਮਸ਼ੀਨਾਂ ਦੇ ਨਾਲ ਕੀਤੀ ਜਾਂਦੀ ਹੈ, ਬੀਜ ਢੱਕ ਕੇ ਧਰਤੀ ਦੇ ਅੰਦਰ ਨੱਪਿਆ ਜਾਂਦਾ ਹੈ। ਅਤੇ ਪੁਰਾਣੇ ਸਮੇਂ ਦੇ ਜਦੋਂ ਹੱਥੀਂ ਖੇਤੀ ਕੀਤੀ ਜਾਂਦੀ ਸੀ ਤਾਂ ਇਹ ਵਿਧ ਸੀ। ਤਾਂ ਦਾਤਾ ਜੀ ਕਹਿੰਦੇ ਜਿਵੇਂ ਬੀਜ ਨੂੰ ਢੱਕਣ ਦੇ ਲਈ ਸੁਹਾਗਾ ਫੇਰਿਆ ਜਾਂਦਾ, ਤਿਵੇਂ ਨਾਮ ਨੂੰ ਆਪਣੇ ਅੰਦਰ ਤਨ ਰੂਪ ਖੇਤ ਦੇ ਅੰਦਰ ਪਾਲਣ ਦੇ ਲਈ, ਸਾਂਭਣ ਦੇ ਲਈ ਨਾਮ ਦੇ ਬੀਜ ਨੂੰ ਸੰਤੋਖ ਸਬਰ ਦਾ ਸੁਹਾਗਾ ਰੱਖਣਾ ਪੈਂਦਾ ਹੈ। ਜਿਹਦੇ ਅੰਦਰ ਸਬਰ ਨਾ ਹੋਵੇ ਸੰਗਤ ਜੀ, ਉਹਦੇ ਅੰਦਰ ਨਾਮ ਦਾ ਬੀਜ ਪੁੰਗਰਦਾ ਨਹੀਂ ਹੈ। ਇਹ ਸੱਚ ਹੈ। ਇਸ ਦੇ ਬਾਰੇ ਦੇ ਵਿੱਚ ਜਦੋਂ ਮਲਕ ਭਾਗੋ ਅਤੇ ਭਾਈ ਲਾਲੋ ਵਾਲੀ ਆਪਾਂ ਸਾਖੀ ਪੜ੍ਹਦੇ ਜਾਂ ਸੁਣਦੇ ਹਾਂ ਨਾ, ਤੇ ਮਲਕ ਭਾਗੋ ਬੜਾ ਅਮੀਰ ਬੰਦਾ ਸੀ। ਉਹਨੇ ਅਨੇਕਾਂ ਪ੍ਰਕਾਰ ਦੇ ਪਕਵਾਨ ਬਣਾਏ, ਲੰਗਰ ਲਾਇਆ, ਬੜੇ ਸਾਧੂ ਮਹਾਤਮਾ ਨੂੰ ਸੱਦਿਆ, ਬੜੇ ਲੋਕਾਂ ਨੂੰ ਸੱਦਿਆ। ਘਰਾਂ ਵਿੱਚ ਕਹਿ ਦਿੱਤਾ ਕਿ ਕਿਸੇ ਨੇ ਅੱਜ ਚੁੱਲ੍ਹਾ ਨਹੀਂ ਤਪਾਉਣਾ, ਸਾਰੇ ਮੇਰੇ ਘਰ 'ਚੋਂ ਆ ਕੇ ਰੋਟੀ ਖਾਣਗੇ। ਸਤਿਗੁਰੂ ਨਾਨਕ ਦੇਵ ਜੀ ਨਹੀਂ ਗਏ, ਉਹਨਾਂ ਨੇ ਭਾਈ ਲਾਲੋ ਦੇ ਘਰ 'ਤੇ ਰੁੱਖੀ ਸੁੱਕੀ ਰੋਟੀ ਖਾਧੀ, ਕੋਧਰੇ ਦੀ ਰੋਟੀ ਖਾਧੀ।
ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਪ੍ਰਤਾਪ ਨੂੰ ਜਾਣਦੇ ਸੀ ਤੇ ਉਹ ਇਹ ਚਾਹੁੰਦੇ ਸੀ ਕਿ ਗੁਰੂ ਨਾਨਕ ਆ ਕੇ ਮੇਰੇ ਘਰ ਦੇ ਵਿੱਚੋਂ ਪ੍ਰਸ਼ਾਦਾ ਛਕੇ ਤੇ ਮੇਰੀ ਵਾਹ ਵਾਹੀ ਹੋ ਜਾਵੇ। ਸੁਨੇਹੇ ਭੇਜੇ, ਦਾਤਾ ਜੀ ਨਹੀਂ ਗਏ ਤਾਂ ਅਖੀਰੀ ਸਾਧ ਸੰਗਤ ਜੀ ਉਹਨਾਂ ਨੇ ਗ੍ਰਿਫਤਾਰ ਕਰਕੇ ਸੱਦਣ ਦੇ ਲਈ ਆਖਿਆ। ਸਤਿਗੁਰੂ ਗਏ। ਜਿਹੜਾ ਆਪਾਂ ਕਿੱਸਾ ਸੁਣਦੇ ਹਾਂ ਅਕਸਰ ਹੀ ਕਿ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਪਾਸੇ ਮਲਕ ਭਾਗੋ ਦੇ ਮਿੱਠੇ ਪਕਵਾਨ ਫੜੇ ਤੇ ਇੱਕ ਪਾਸੇ ਭਾਈ ਲਾਲੋ ਜੀ ਦੀ ਕੋਧਰੇ ਦੀ ਰੋਟੀ, ਤੇ ਦੋਵਾਂ ਨੂੰ ਨਿਚੋੜ ਦਿੱਤਾ ਤੇ ਉਹਨਾਂ ਵਿੱਚੋਂ ਖੂਨ ਨਿਕਲਿਆ, ਇੱਕ ਦੇ ਵਿੱਚੋਂ ਇੱਕ ਚੋਂ ਦੁੱਧ ਦੀਆਂ ਧਾਰਾਂ ਵਹੀਆਂ। ਉਹਦਾ ਅਰਥਾਤ ਕੀ ਸੀ ਕਿ ਸਤਿਗੁਰੂ ਨੇ ਮਲਕ ਭਾਗੋ ਨੂੰ ਜਣਾਇਆ ਕਿ ਭਾਗੋ, ਤੇਰੇ ਘਰ ਦੀ ਰੋਟੀ ਅਸੀਂ ਤਾਂ ਮਨਜ਼ੂਰ ਨਹੀਂ ਕੀਤੀ ਕਿਉਂਕਿ ਇਸ ਦੇ ਵਿੱਚ ਗਰੀਬਾਂ ਦੇ ਖੂਨ ਪਸੀਨੇ ਦੀ ਕਮਾਈ ਲੱਗੀ ਹੈ। ਭਾਈ ਲਾਲੋ ਦੇ ਘਰ ਦੀ ਰੋਟੀ ਹੱਕ ਦੀ ਰੋਟੀ ਹੈ। ਤੇ ਉੱਥੇ ਜਦੋਂ ਉਪਦੇਸ਼ ਦਿੱਤਾ ਨਾ ਸਤਿਗੁਰੂ ਨੇ, ਉੱਥੇ ਵੀ ਸੰਤੋਖ ਰੱਖਣ ਦਾ ਉਪਦੇਸ਼ ਦਿੱਤਾ ਸੀ ਕਿ ਤੂੰ ਭਾਈ ਇੰਨੇ ਪਾਪ ਕਰਦਾ ਹੈ, ਕਿੰਨੇ ਲੋਕਾਂ ਦਾ ਹੱਕ ਖਾ ਜਾਂਦਾ ਹਰ ਰੋਜ਼ ਆਪਣੀ ਤਾਕਤ ਦੇ ਨਾਲ, ਤੇ ਫਿਰ ਉਹਨਾਂ ਪਾਪਾਂ ਨੂੰ ਬਖਸ਼ਾਉਣ ਦੇ ਲਈ ਤੂੰ ਸੋਚਦਾ ਹੋਵੇਂਗਾ ਕਿ ਮੈਂ ਲੰਗਰ ਲਗਾ ਦਿੱਤਾ, ਕਿੰਨੇ ਗਰੀਬਾਂ ਨੂੰ ਪ੍ਰਸ਼ਾਦਾ ਛਕਾ ਦਿੱਤਾ, ਇਹਦੇ ਨਾਲ ਕੀ ਹੋਇਆ? ਕੁਝ ਵੀ ਨਹੀਂ। ਤੇਰੀ ਜਿਹੜੀ ਚੰਗਿਆਈ ਹੈ ਉਹ ਤੇਰੀ ਵਾਹ ਵਾਹੀ ਕਰਕੇ ਉੱਡ ਗਈ। ਚਾਹੀਦਾ ਤਾਂ ਤੈਨੂੰ ਇਹ ਸੀ ਕਿ ਤੇਰੀ ਬੁਰਿਆਈ ਜਗਤ ਦੇ ਸਾਹਮਣੇ ਹੁੰਦੀ ਤੇ ਚੰਗਿਆਈ ਤੂੰ ਆਪਣੇ ਅੰਦਰ ਛੁਪਾ ਕੇ ਰੱਖਦਾ, ਉਹ ਵੱਧਦੀ। ਤੂੰ ਆਪਣੀ ਬੁਰਿਆਈ ਨੂੰ ਇਹ ਲੰਗਰਾਂ ਦੇ ਬਹਾਨੇ ਦੇ ਵਿੱਚ ਛੁਪਾਉਂਦਾ ਪਿਆ ਹੈ। ਜਿਹੜੇ ਤੇਰੇ ਅੰਦਰ ਕੋਈ ਥੋੜ੍ਹੀ ਬਹੁਤੀ ਦਇਆ ਭਾਵਨਾ ਹੈ ਉਹ ਭਾਈ ਤੇਰੇ ਅੰਦਰ ਪਲ ਨਹੀਂ ਰਹੀ, ਕਿਉਂਕਿ ਤੂੰ ਸਬਰ ਨਹੀਂ ਰੱਖਿਆ, ਤੂੰ ਦਿਖਾਵੇ ਦੇ ਵਿੱਚ ਪੈ ਗਿਆ। ਫਿਰ ਸਾਧ ਸੰਗਤ ਹੰਕਾਰ ਵੀ ਹੋ ਜਾਂਦਾ ਨਾ ਬੰਦੇ ਨੂੰ ਕਿ ਮੈਂ ਇੰਨੇ ਲੋਕਾਂ ਨੂੰ ਖਾਣਾ ਖਵਾਇਆ, ਇੰਨੇ ਲੋਕਾਂ ਨੂੰ ਭੋਜਨ ਕਰਵਾ ਦਿੱਤਾ। ਤੇ ਜਦੋਂ ਸਾਧ ਸੰਗਤ ਹੰਕਾਰ ਬਣਿਆ, ਫਿਰ ਉਹ ਜਿਹੜਾ ਥੋੜ੍ਹਾ ਬਹੁਤਾ ਪਰਮਾਤਮਾ ਦੇ ਸੁਭ ਗੁਣਾਂ ਨੂੰ ਉਹ ਵੀ ਗਲ ਜਾਂਦੇ ਹਨ। ਤਾਂ ਸਤਿਗੁਰੂ ਨੇ ਉੱਥੇ ਵੀ ਇਹ ਉਪਦੇਸ਼ ਦਿੱਤਾ ਸੀ ਕਿ ਮਲਕ ਭਾਗੋ, ਨਾਮ ਪਾਲਣਾ, ਚੰਗੇ ਗੁਣ ਪਾਲਣੇ, ਇਹਨਾਂ ਦੇ ਲਈ ਸੰਤੋਖ ਰੱਖਣਾ ਜ਼ਰੂਰੀ ਹੈ, ਨਾ ਕਿ ਅਹੰਕਾਰੀ ਹੋ ਕੇ ਲੋਕਾਂ ਨੂੰ ਜਨਾਉਣਾ। ਤਾਂ ਅੱਜ ਵੀ ਸਤਿਗੁਰੂ ਪਾਤਸ਼ਾਹ ਕੀ ਫਰਮਾ ਰਹੇ ਹਨ? ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਸੰਤੋਖ ਦੇ ਸੁਹਾਗੇ ਤੋਂ ਕੀ ਭਾਵ ਹੈ? ਅਸੀਂ ਕਿਸੇ ਦਾ ਪਰਉਪਕਾਰ ਕੀਤਾ, ਅਹੰਕਾਰੀ ਹੋ ਕੇ ਲੋਕਾਂ ਵਿੱਚ ਨਾ ਡੌਂਡੀ ਪਿੱਟਦੇ ਫਿਰੀਏ ਕਿ ਫਲਾਨਾ ਬੰਦਾ ਬੜਾ ਜ਼ਰੂਰਤਮੰਦ ਸੀ ਤੇ ਮੈਂ ਉਹਦੀ ਮਦਦ ਕਰ ਦਿੱਤੀ।
ਸੰਤੋਖ ਦਾ ਅਰਥ ਇਹ ਵੀ ਹੈ ਕਿ ਸਾਧ ਸੰਗਤ ਜੀ, ਆਪਾਂ ਗੁਰੂ ਦੇ ਦਰ ਦੇ ਉੱਪਰ ਆ ਕੇ ਬਾਣੀ ਪੜ੍ਹਨੀ ਸ਼ੁਰੂ ਕੀਤੀ ਤੇ ਹਿਰਦੇ ਦੇ ਵਿੱਚ ਬਹੁਤੀ ਲਾਲਸਾ ਨਹੀਂ ਪਾਲਣੀ ਕਿ ਮੈਨੂੰ ਇੰਨੇ ਦਿਨ ਹੋ ਗਏ ਤਾਂ ਆਹ ਪ੍ਰਾਪਤ ਹੋ ਜਾਵੇਗਾ, ਇੰਨੇ ਦਿਨ ਹੋ ਗਏ ਤਾਂ ਮੈਨੂੰ ਆਹ ਸਿੱਧੀ ਮਿਲ ਜਾਵੇਗੀ। ਨਹੀਂ, ਨਾ ਵੀ ਮਿਲੀ ਕੋਈ ਗੱਲ ਨਹੀਂ, ਹਿਰਦੇ ਦੇ ਵਿੱਚ ਸਬਰ ਰੱਖਣਾ ਏ, ਗੁਰੂ ਨੂੰ ਜਪਣਾ ਨਹੀਂ ਛੱਡਣਾ, ਕਾਹਲੇ ਨਹੀਂ ਪੈਣਾ। ਫੇਰ ਸਾਧ ਸੰਗਤ ਜੀ, ਇਹ ਨਾਮ ਰੂਪ ਬੀਜ ਅੰਦਰ ਪੁੰਗਰਦਾ ਹੈ। ਤਾਂ ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਨੇ ਪਿਤਾ ਮਹਿਤਾ ਕਾਲੂ ਜੀ ਨੇ ਤੇ ਰਾਏ ਬੁਲਾਰ ਜੀ ਨੂੰ ਦੱਸਿਆ ਕਿ ਭਾਈ ਅਸੀਂ ਤਾਂ ਇਹ ਖੇਤੀ ਕਰਦੇ ਹਾਂ। ਭਾਉ ਕਰਮ ਕਰ ਜਮਸੀ ਸੇ ਘਰ ਭਾਗਠ ਦੇਖ। ਸਤਿਗੁਰੂ ਫਰਮਾਉਂਦੇ ਹਨ ਕਿ ਜਿਹਦੇ ਅੰਦਰ ਕੋਈ ਭਾਵਨਾ ਹੋਵੇ, ਜਿਹਦੇ ਅੰਦਰ ਕੋਈ ਸਾਧ ਸੰਗਤ ਜੀ ਕਹਿ ਲਵੋ ਸਹਿਣਸ਼ੀਲਤਾ ਹੋਵੇ, ਚੰਗੇ ਗੁਣ ਹੋਣ, ਜੋ ਅੰਦਰੋਂ ਸਰਸ਼ਾਰ ਹੋਵੇ ਭਾਵਨਾ ਦੇ ਨਾਲ, ਉਹਦੇ ਉੱਪਰ ਦਾਤਾ ਜੀ ਕਹਿੰਦੇ ਉਹ ਪਰਮੇਸ਼ਵਰ ਕਰਮ, ਇੱਥੇ ਕਰਮ ਦਾ ਅਰਥ ਹੈ ਰਹਿਮਤ, ਉਹ ਆਪਣੀ ਰਹਿਮਤ ਕਰਦਾ ਤੇ ਉਹਦੇ ਘਰ ਵਿੱਚ ਹੀ ਕਹਿੰਦੇ ਇਹ ਨਾਮ ਰੂਪ ਖੇਤੀ ਸਾਧ ਸੰਗਤ ਜੀ ਪ੍ਰਫੁੱਲਤ ਹੋਈ। ਜੰਮਸੀ ਦਾ ਅਰਥ ਹੈ ਪੁੰਗਰਦੀ ਹੈ। ਹਜ਼ੂਰ ਕਹਿੰਦੇ ਸੇ ਘਰ ਭਾਗਠ ਦੇਖ, ਉਹ ਹਿਰਦੇ ਕਿੱਡੇ ਭਾਗਾਂ ਵਾਲੇ ਹਨ ਜਿਨ੍ਹਾਂ ਦੇ ਵਿੱਚ ਇਹ ਨਾਮ ਦੀ ਖੇਤੀ ਹਰੀ ਹੋ ਜਾਂਦੀ ਹੈ, ਜਿਨ੍ਹਾਂ ਦੇ ਅੰਦਰ ਨਾਮ ਫਲੀਭੂਤ ਹੋ ਜਾਂਦਾ ਹੈ। ਬਾਬਾ ਮਾਇਆ ਸਾਥ ਨਾ ਹੋਏ, ਐ ਪਿਤਾ ਜੀ, ਐ ਬਾਬਾ, ਇਹ ਜਿਹੜੀ ਮਾਇਆ ਹੈ ਨਾ, ਇਹ ਕਦੇ ਜੀਵ ਦੀ ਸੰਗੀ ਨਹੀਂ ਹੁੰਦੀ। ਇਨ ਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਏ। ਇਸ ਮਾਇਆ ਨੇ ਜਗਤ ਨੂੰ ਮੋਹ ਕੇ ਠੱਗ ਲਿਆ ਹੈ। ਸਾਰਾ ਸੰਸਾਰ ਹੀ ਇਸ ਮਾਇਆ ਤੋਂ ਗ੍ਰਸਿਤ ਹੋ ਚੁੱਕਿਆ ਹੈ, ਇਹਦੀ ਪਕੜ ਵਿੱਚ ਆ ਚੁੱਕਿਆ ਹੈ। ਕੋਈ ਵਿਰਲਾ ਗੁਰਮੁਖ ਹੀ ਇਸ ਨੂੰ ਬੂਝੈ ਦਾ ਅਰਥ ਜਾਣਦਾ ਹੈ, ਇਹ ਭੇਦ ਨੂੰ ਸਮਝ ਸਕਦਾ ਹੈ ਕਿ ਮੈਨੂੰ ਮਾਇਆ ਵਿਆਪਦੀ ਪਈ ਹੈ ਤੇ ਕਦੋਂ ਇਸ ਤੋਂ ਬਚਣਾ ਹੈ। ਬਹੁਤੀ ਵਾਰ ਸਾਧ ਸੰਗਤ ਜੀ ਆਪਾਂ ਕਹਿ ਲਈਏ 100% ਵੀ ਨਹੀਂ, ਕਈ 100% ਦੀ ਵੀ ਗੱਲ ਕਰ ਲਈਏ ਨਾ, ਜੇਕਰ ਕੋਈ ਆਖੇ ਕਿ ਸਾਨੂੰ ਮਾਇਆ ਦਾ ਪਤਾ ਲੱਗ ਜਾਂਦਾ, ਬਹੁਤੀ ਵਾਰ ਸੰਗਤ ਜੀ ਪਤਾ ਹੀ ਨਹੀਂ ਲੱਗਦਾ। ਹੁਣ ਕ੍ਰੋਧ ਦਾ ਕਿਹੜਾ ਸਾਨੂੰ ਪਤਾ ਲੱਗਦਾ ਕਦੋਂ ਆ ਗਿਆ, ਲੋਭ ਦਾ ਕਿਹੜਾ ਸਾਨੂੰ ਪਤਾ ਲੱਗਦਾ ਕਦੋਂ ਜਾਗ ਪਿਆ। ਜਦੋਂ ਸਾਨੂੰ ਲੋਭ ਜਾਗਦਾ ਹੈ, ਸਾਨੂੰ ਤਾਂ ਇਉਂ ਲੱਗਦਾ ਕਿ ਅਸੀਂ ਆਪਣੇ ਬੱਚਿਆਂ ਦਾ ਭਲਾ ਸੋਚ ਰਹੇ ਹਾਂ, ਅਤੇ ਉਹ ਲੋਭ ਦੇ ਵਿੱਚ ਫਸ ਕੇ ਫਿਰ ਅਸੀਂ ਕਿਸੇ ਦਾ ਹੱਕ ਵੀ ਮਾਰ ਕੇ ਖਾ ਜਾਂਦੇ ਹਾਂ। ਅਸੀਂ ਸਾਧ ਸੰਗਤ ਜੀ ਟੇਬਲ ਦੇ ਥੱਲੋਂ ਦੀ ਰਿਸ਼ਵਤ ਵੀ ਫੜ ਲੈਂਦੇ ਹਾਂ, ਅਸੀਂ ਗਿਫਟਾਂ ਦੇ ਰੂਪ ਵਿੱਚ ਵੀ ਅਹੁਦਿਆਂ 'ਤੇ ਰਹਿੰਦੇ ਰਿਸ਼ਵਤ ਕਹਿ ਲਈਏ ਲੈ ਲੈਂਦੇ ਹਾਂ। ਉਹ ਕੀ ਹੈ? ਲੋਭ ਕਾਰਨ ਹੀ ਹੁੰਦਾ ਨਾ, ਪਰ ਸਾਨੂੰ ਪਤਾ ਨਹੀਂ ਲੱਗਦਾ, ਉਹ ਮਾਇਆ ਵਿਆਪਦੀ ਹੈ।
ਤਾਂ ਦਾਤਾ ਜੀ ਕਹਿੰਦੇ ਕਿ ਕੋਈ ਗੁਰਮੁਖ ਵਿਰਲਾ ਹੀ ਹੁੰਦਾ ਹੈ ਜਿਹੜਾ ਇਹਨੂੰ ਪਹਿਚਾਣ ਲੈਂਦਾ। ਭਾਈ ਵੀਰ ਸਿੰਘ ਜੀ ਨੂੰ ਇੱਕ ਵਾਰ ਕਿਸੇ ਸੰਮੇਲਨ ਦੇ ਵਿੱਚ, ਸਾਧ ਸੰਗਤ ਜੀ, ਹੋਰ ਧਰਮ ਦੇ ਕਿਸੇ ਸਾਧੂ ਮਹਾਤਮਾ ਨੇ ਪੁੱਛ ਲਿਆ ਕਿ ਵੀਰ ਸਿੰਘ ਜੀ, ਤੁਹਾਡੀ ਬੜੀ ਸੋਭਾ ਸੁਣੀ ਹੈ, ਤੁਸੀਂ ਬੜੇ ਵਿਦਵਾਨ ਵੀ ਹੋ ਤੇ ਇਹ ਵੀ ਸੁਣਿਆ ਤੁਸੀਂ ਅੰਦਰੋਂ ਜੁੜੇ ਹੋਏ ਹੋ ਪਰਮਾਤਮਾ ਦੇ ਨਾਲ, ਕੀ ਤੁਸੀਂ ਬ੍ਰਹਮ ਸਾਖਸ਼ੀ ਹੋ? ਸਾਖਸ਼ੀ ਦਾ ਅਰਥ ਹੁੰਦਾ ਜਿਹਨੇ, ਸਾਧ ਸੰਗਤ ਜੀ, ਬ੍ਰਹਮ ਦੇ ਦਰਸ਼ਨ ਕਰ ਲਏ ਹੋਣ, ਪਰਮੇਸ਼ਵਰ ਨੂੰ ਜਾਣ ਲਿਆ ਹੋਵੇ, ਬਿਲਕੁਲ ਆਪਣੇ ਨਾਲ ਮਹਿਸੂਸ ਕੀਤਾ ਹੋਵੇ। ਜਿਵੇਂ ਤੁਹਾਨੂੰ ਮੈਂ ਬਿਲਕੁਲ ਸਾਹਮਣੇ ਦੇਖ ਰਿਹਾ ਹਾਂ ਤਾਂ ਮੈਂ ਤੁਹਾਡਾ ਸਾਖਸ਼ੀ ਹੋ ਗਿਆ। ਵੀਰ ਸਿੰਘ ਜੀ ਕਹਿੰਦੇ, ਨਹੀਂ, ਮੈਂ ਬ੍ਰਹਮ ਸਾਖਸ਼ੀ ਨਹੀਂ। ਉਹ ਕਹਿੰਦੇ, ਫਿਰ ਕੀ? ਉਹ ਕਹਿਣ ਲੱਗੇ ਕਿ ਮੈਂ ਮਾਇਆ ਸਾਖਸ਼ੀ ਹਾਂ। ਉਹ ਹੈਰਾਨ ਹੋਏ। ਵੀਰ ਸਿੰਘ ਕਹਿੰਦੇ, ਬ੍ਰਹਮ ਤਾਂ ਮੈਂ ਅਜੇ ਤੱਕ ਨਹੀਂ ਦੇਖਿਆ, ਪਰ ਮੈਨੂੰ ਜਦੋਂ ਮਾਇਆ ਵਿਆਪਦੀ ਹੈ ਨਾ ਤੇ ਮੈਨੂੰ ਪਤਾ ਲੱਗ ਜਾਂਦਾ ਕਦੋਂ ਮੈਨੂੰ ਕ੍ਰੋਧ ਫੁਰਨ ਲੱਗਦਾ ਹੈ, ਕਦੋਂ ਮੈਂ ਲੋਭ ਦੇ ਵਿੱਚ ਹੋ ਜਾਵਾਂ, ਕਦੋਂ ਮੇਰੇ ਅੰਦਰ ਅਹੰਕਾਰ ਪ੍ਰਬਲ ਹੁੰਦਾ ਹੈ, ਮੈਨੂੰ ਪਤਾ ਲੱਗ ਜਾਂਦਾ ਤੇ ਫਿਰ ਮੈਂ ਉਸ ਨੂੰ ਪਰਾਜਿਤ ਕਰਨ ਲਈ ਪਰਮਾਤਮਾ ਦੇ ਨਾਮ ਰੂਪ ਹਥਿਆਰ ਨੂੰ ਫੜ ਲੈਣਾ। ਕਿੱਡੀ ਵੱਡੀ ਗੱਲ ਹੈ ਸਾਧ ਸੰਗਤ ਜੀ। ਅੱਗੇ ਹਜ਼ੂਰ ਫਰਮਾਉਂਦੇ ਹਨ, ਰਹਾਉ ਹਾਣ ਹੱਟ ਕਰ ਆਰਜਾ, ਸਚ ਨਾਮ ਕਰ ਵਥ। ਤੇ ਰਾਏ ਬੁਲਾਰ ਨੇ ਫਿਰ ਕਹਿ ਦਿੱਤਾ, ਨਾਨਕ ਜੀ, ਜੇ ਤੁਸੀਂ ਖੇਤੀ ਕਰਨਾ ਨਹੀਂ ਪਸੰਦ ਕਰਦੇ, ਹੋ ਸਕਦਾ ਤੁਹਾਨੂੰ ਇਉਂ ਲੱਗਦਾ ਹੋਵੇ ਕਿ ਖੇਤੀ ਜਿਹੜੀ ਹੈ ਬੜੀ ਮੁਸ਼ੱਕਤ ਵਾਲੀ ਕਾਰ ਹੈ, ਬੜੀ ਇਹਦੇ ਵਿੱਚ ਮਿਹਨਤ ਕਰਨੀ ਪੈਂਦੀ, ਤੁਸੀਂ ਸੰਸਾਰ ਦਾ ਭ੍ਰਮਣ ਕੀਤਾ ਹੈ, ਹੋ ਸਕਦਾ ਤੁਹਾਡੇ ਤੋਂ ਖੇਤੀ ਨਾ ਹੋਵੇ ਤੇ ਤੁਸੀਂ ਦੁਕਾਨਦਾਰੀ ਕਰ ਲਵੋ, ਤੁਹਾਨੂੰ ਹੱਟ ਪਾ ਦਈਏ, ਉਹਦੇ ਵਿੱਚ ਸੌਦਾ ਪਾ ਦੇਵਾਂਗੇ, ਤੁਸੀਂ ਹੱਟ ਤੋਂ ਆਪਣਾ ਗੁਜ਼ਾਰਾ ਕਰ ਲਵੋ ਤੇ ਇਸ ਨਗਰ 'ਚੋਂ ਰਹਿਣਾ ਕਰੋ। ਉੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਹਾਣ ਹੱਟ ਕਰ ਆਰਜਾ, ਸੱਚ ਨਾਮ ਕਰ ਵਥ। ਦਾਤਾ ਜੀ ਬਖਸ਼ਿਸ਼ ਕਰਦੇ ਹਨ ਕਿ ਭਾਈ ਜਿਹੜੀ ਸਾਡੀ ਮੌਜੂਦਾ ਉਮਰ ਹੁੰਦੀ ਹੈ ਨਾ ਬੰਦੇ ਦੀ ਹਾਣ, ਉਸੇ ਨੂੰ ਕਹਿੰਦੇ ਆਪਣੀ ਹੱਟ ਬੁਲਾ ਲੈਣਾ ਕਰੇ ਉਮਰ ਨੂੰ। ਅੱਗੇ ਦਾ ਨਾ ਸੋਚੇ ਕਿ ਮੈਂ 20 ਸਾਲ ਬਾਅਦ ਕੀ ਕਰਾਂਗਾ, ਮੈਂ 10 ਸਾਲ ਬਾਅਦ ਕੀ ਕਰਾਂਗਾ, ਪਿੱਛੇ ਦਾ ਨਾ ਸੋਚੇ ਕਿ ਪਿੱਛੇ ਕੀ ਕਰਨਾ ਸੀ। ਜਿਹੜਾ ਆਪਣਾ ਹੁਣ ਸਮਾਂ ਹੈ ਨਾ, ਨਾਲ ਦਾ ਸਮਾਂ, ਇਹੀ ਸਾਧ ਸੰਗਤ ਜੀ ਹਜ਼ੂਰ ਕਹਿੰਦੇ ਭਾਈ ਸਾਡੀ ਹੱਟ ਹੈ ਸੱਚ ਨਾਮ ਕਰ ਵਥ। ਜਿਵੇਂ ਦੁਕਾਨ ਦੇ ਵਿੱਚ ਵਥ ਸਮਾਨ ਪਿਆ ਹੁੰਦਾ, ਵਸਤੂਆਂ ਪਈਆਂ ਹੁੰਦੀਆਂ, ਲੂਣ, ਮਿਰਚ, ਘਿਓ, ਖੰਡ, ਆਟਾ, ਦਾਲ ਇਤਿਆਦਿਕ। ਕਹਿੰਦੇ ਕਿ ਸਾਡੇ ਹੱਟ ਦੇ ਵਿੱਚ ਅਸੀਂ ਨਾਮ ਰੂਪ ਵਸਤੂ ਨੂੰ ਰੱਖਿਆ ਹੋਇਆ ਹੈ। ਸੁਰਤ ਸੋਚ ਕਰ ਭੰਡਸਾਲ, ਤਿਸ ਵਿੱਚ ਤਿਸ ਨੂੰ ਰੱਖ। ਗੁਰਦੇਵ ਫਰਮਾਉਂਦੇ ਹਨ ਸੁਰਤ ਸੋਚ ਕਰ ਭਾਂਡਸਾਲ, ਜਿਵੇਂ ਦੁਕਾਨ ਦੇ ਵਿੱਚ ਸਮਾਨ ਸਾਂਭਣ ਦੇ ਲਈ ਭਾਂਡੇ ਰੱਖੇ ਹੁੰਦੇ ਆ, ਉਹ ਭਾਂਡਿਆਂ ਨੂੰ ਸਾਫ਼ ਰੱਖਿਆ ਜਾਂਦਾ ਹੈ, ਕਿਤੇ ਵਿੱਚ ਪਾਈਆਂ ਹੋਈਆਂ ਵਸਤੂਆਂ ਖਰਾਬ ਨਾ ਹੋ ਜਾਣ। ਤਾਂ ਸਤਿਗੁਰੂ ਕਹਿੰਦੇ ਸੁਰਤ ਸੋਚ ਕਰ, ਅਸੀਂ ਆਪਣੀ ਸੁਰਤ ਨੂੰ ਸੁੱਚਾ ਪਵਿੱਤਰ ਰੱਖਿਆ ਹੋਇਆ ਹੈ, ਆਪਣੀ ਸੋਚ ਨੂੰ ਪਾਵਨ ਰੱਖਿਆ ਹੋਇਆ ਹੈ, ਤੇ ਉਹਨਾਂ ਦੇ ਭਾਂਡੇ ਬਣਾ ਕੇ ਉਹਨਾਂ ਦੇ ਵਿੱਚ ਫਿਰ ਨਾਮ ਰੂਪ ਵਸਤੂ ਨੂੰ ਸਾਂਭ ਕੇ ਰੱਖਿਆ ਹੈ। ਵਣਜਾਰਿਆ ਸਿਓ ਵਣਜ ਕਰ ਲੈ ਲਾਹਾ ਮਨ ਹਸ। ਫਿਰ ਹਜ਼ੂਰ ਫਰਮਾਉਂਦੇ ਨੇ ਕਿ ਇਸ ਨਾਮ ਦੇ ਜਿਹੜੇ ਵਣਜਾਰੇ ਆ, ਭਾਵ ਜਿਹੜੇ ਗੁਰਮੁਖ ਰੂਪ ਆ, ਜਿਹੜੇ ਸੰਤ ਮਹਾਤਮਾ, ਅਸੀਂ ਉਹਨਾਂ ਦੇ ਨਾਲ ਹੀ ਇਸ ਨਾਮ ਦਾ ਵਣਜ ਵਪਾਰ ਕਰਦੇ ਹਾਂ। ਉਹਨਾਂ ਤੋਂ ਪਰਮਾਤਮਾ ਦੀ ਸਿਫਤ ਸੁਣਦੇ ਹਾਂ, ਉਹਨਾਂ ਨੂੰ ਪਰਮਾਤਮਾ ਦੀ ਸਿਫਤ ਸੁਣਾ ਦਿੰਦੇ ਹਾਂ। ਇਸ ਤਰ੍ਹਾਂ ਹਜ਼ੂਰ ਕਹਿੰਦੇ ਕਿ ਸਾਨੂੰ ਲਾਹਾ ਮਿਲਦਾ। ਲਾਹਾ ਕਿਵੇਂ ਮਿਲਿਆ ਸਾਧ ਸੰਗਤ? ਕਹਿੰਦੇ ਦੌਲਤ ਹੋਵੇ ਨਾ, ਉਹ ਕਿਸੇ ਦੇ ਨਾਲ ਆਪਾਂ ਵਟਾ ਲਈਏ, ਵੱਧਦੀ ਨਹੀਂ। ਤੇ ਜੇ ਸਾਧ ਸੰਗਤ ਜੀ ਆਪਾਂ ਵਿਚਾਰ ਸਾਂਝੇ ਕਰ ਲਈਏ, ਵਿਚਾਰ ਸਾਡੇ ਪਾਸ ਵੱਧ ਜਾਂਦੇ ਨੇ। ਜਿਵੇਂ ਮੰਨ ਲਵੋ ਕਿ ਕਿਸੇ ਦੇ ਪਾਸ 100 ਰੁਪਇਆ ਹੋਵੇ ਤੇ ਤੁਹਾਡੇ ਪਾਸ ਵੀ 100 ਰੁਪਇਆ ਹੋਵੇ, ਤੁਸੀਂ ਉਹਨੂੰ ਆਖੋ ਕਿ ਆਪਣਾ 100 ਮੈਨੂੰ ਦੇ ਦੇ ਤੇ ਮੇਰੇ ਤੋਂ 100 ਆਪਣੇ ਪਾਸ ਲੈ ਲਵੇ, ਤਾਂ ਕੀ ਹੋਇਆ ਸਾਧ ਸੰਗਤ ਜੀ? 100 ਦਾ ਤਾਂ 100 ਹੀ ਰਿਹਾ ਨਾ। ਪਰ ਜੇ ਤੁਹਾਡੇ ਕੋਲ ਵੀ ਇੱਕ ਨੇਕ ਵਿਚਾਰ ਹੈ, ਦੂਜੇ ਬੰਦੇ ਦੇ ਕੋਲੇ ਵੀ ਸੋਹਣੀ ਗੱਲ ਹੈ, ਤੁਸੀਂ ਉਹਨਾਂ ਨੂੰ ਸੁਣਾ ਦਿੱਤੀ, ਉਹਨਾਂ ਨੇ ਤੁਹਾਡੇ ਤੋਂ ਸੁਣ ਲਈ, ਦੋਨਾਂ ਦੇ ਪਾਸ ਸਾਧ ਸੰਗਤ ਜੀ ਕੀ ਹੋਇਆ? ਦੋ ਦੋ ਵਿਚਾਰ ਹੋ ਗਏ, ਵਾਧਾ ਹੋ ਗਿਆ ਵਿਚਾਰਾਂ ਦੇ ਵਿੱਚ। ਤਿਵੇਂ ਉਸ ਪਰਮਾਤਮਾ ਦੀ ਸਿਫਤ ਨੂੰ ਜਦੋਂ ਅਸੀਂ ਸਾਂਝੀ ਕਰਦੇ ਹਾਂ ਤਾਂ ਉਹਦੇ ਵਿੱਚ ਵਾਧਾ ਹੁੰਦਾ ਹੈ। ਤਾਂ ਦਾਤਾ ਜੀ ਕਹਿੰਦੇ ਇਹ ਸਾਡਾ ਲਾਹਾ ਹੈ, ਵਣਜਾਰਿਆ ਸੋ ਵਣਜ ਕਰ ਲੈ ਲਾਹਾ ਮਨ ਹਸ। ਅਸੀਂ ਇਸੇ ਦੇ ਵਿੱਚ ਹੀ ਸੰਤੁਸ਼ਟ ਹਾਂ, ਖੁਸ਼ ਹਾਂ, ਪ੍ਰਸੰਨ ਹਾਂ। ਫਿਰ ਉਹਨਾਂ ਨੇ ਆਖਿਆ ਕਿ ਜੇ ਨਹੀਂ ਤਾਂ ਤੁਸੀਂ ਸੌਦਾਗਰੀ ਕਰ ਲਵੋ, ਨਗਰਾਂ ਦੇ ਵਿੱਚ ਫਿਰ ਲਵੋ, ਘੋੜੇ ਲੈ ਲਵੋ, ਰਸਦਾ ਤੁਹਾਨੂੰ ਪਾ ਦਿੰਦੇ ਆ, ਜਿਵੇਂ ਵਣਜਾਰੇ ਜਾਂਦੇ ਆ ਸੌਦਾਗਰੀ ਕਰਨ, ਵਪਾਰ ਕਰਨ। ਤੁਹਾਨੂੰ ਸਾਨੂੰ ਇਉਂ ਜਾਪਦਾ ਹੈ ਕਿ ਜਿਹੜਾ ਤੁਹਾਡਾ ਸੁਭਾਅ ਹੈ ਉਹ ਤੁਰਨ ਫਿਰਨ ਦਾ ਹੈ, ਨਵੀਆਂ ਨਵੀਆਂ ਥਾਵਾਂ ਨੂੰ ਵੇਖਣ ਦਾ ਹੈ, ਨਵੇਂ ਲੋਕਾਂ ਨਾਲ ਮਿਲਣ ਦਾ ਹੈ, ਵਿਚਾਰਾਂ ਦੀ ਸਾਂਝ ਪਾਉਣ ਦਾ ਹੈ। ਤਾਂ ਨਾਨਕ ਜੀ ਤੁਸੀਂ ਵਪਾਰ ਕਰ ਲਵੋ, ਘੋੜੇ ਲੈ ਲਵੋ। ਫਿਰ ਸਤਿਗੁਰੂ ਕਹਿਣ ਲੱਗੇ, ਸੁਣ ਸਾਸਤ ਸੌਦਾਗਰੀ ਸੱਤ ਘੋੜੇ ਲੈ ਚੱਲ। ਕਿ ਨਹੀਂ ਭਾਈ, ਸੌਦਾਗਰੀ ਤਾਂ ਅਸੀਂ ਪਹਿਲਾਂ ਹੀ ਕਰਦੇ ਪਏ। ਉਹਨਾਂ ਨੇ ਪੁੱਛਿਆ ਕਾਹਦੀ ਸੌਦਾਗਰੀ, ਤੁਹਾਡੇ ਪਾਸ ਕੋਈ ਘੋੜਾ ਤਾਂ ਦੀਂਹਦਾ ਨਹੀਂ ਪਿਆ ਜਿਹਨਾਂ ਉੱਪਰ ਸਮਾਨ ਲੱਦ ਕੇ ਲਿਜਾਂਦੇ ਹੋਵੋ। ਦਾਤਾ ਜੀ ਕਹਿੰਦੇ ਸੁਣ ਸਾਸਤ ਸੌਦਾਗਰੀ। ਸਾਸਤ ਦਾ ਅਰਥ ਹੈ ਧਰਮ ਗ੍ਰੰਥਾਂ ਨੂੰ ਪੜ੍ਹਨਾ ਸੁਣਨਾ। ਇਹ ਕਹਿੰਦੇ ਜਿਹੜਾ ਸੁਣਨਾ ਹੈ ਨਾ, ਇਹ ਸੁਦਾਗਰੀ ਹੈ। ਸੱਤ ਘੋੜੇ ਲੈ ਚੱਲ, ਜਿਹੜਾ ਸੱਤ ਦਾ ਅਰਥ ਹੈ ਸੱਚ ਦੇ ਜਿਹੜੇ ਘੋੜੇ ਹਨ ਉਹਨਾਂ ਦੇ ਉੱਪਰ ਹੀ ਗਿਆਨ ਦਾ, ਸਾਧ ਸੰਗਤ ਜੀ ਕਹਿੰਦੇ ਜਿਹੜਾ ਵਥ ਹੈ, ਗਿਆਨ ਰੂਪ ਵਸਤੂ ਲੱਦੀ ਜਾ ਸਕਦੀ ਹੈ। ਖਰਚ ਬੰਨ ਚੰਗਿਆਈਆਂ ਮਤ ਮਨ ਜਾਣਹਿ ਕੱਲ। ਜਿਵੇਂ ਸਫ਼ਰ 'ਤੇ ਜਾਣਾ ਹੋਵੇ ਉਦੋਂ ਸੰਗਤ ਜੀ ਖਰਚਾ ਬੰਨ੍ਹਿਆ ਜਾਂਦਾ ਹੈ ਨਾਲ ਸੌਦਾਗਰ ਦੇ ਦੁਆਰਾ ਕਿ ਮੈਂ ਇੰਨੇ ਦੇ ਨਾਲ ਰਸਤੇ ਦੇ ਵਿੱਚ ਆਪਣਾ ਖਰਚਾ ਸਾਰਨਾ ਹੈ, ਇੰਨੀਆਂ ਵਸਤਾਂ ਵਰਤਣੀਆਂ ਹਨ ਅਤੇ ਬਾਕੀ ਵੇਚਣ ਵਾਸਤੇ ਹੈ, ਉਹਨਾਂ ਨੂੰ ਵੇਚ ਕੇ ਮੈਂ ਲਾਹਾ ਕਮਾਉਣਾ ਹੈ ਅਤੇ ਫਿਰ ਅੱਗੇ ਅਗਲਾ ਵਪਾਰ ਕਰਨਾ ਹੈ। ਤਾਂ ਦਾਤਾ ਜੀ ਕਹਿੰਦੇ ਜਦੋਂ ਅਸੀਂ ਇਸ ਸੰਸਾਰ ਦੇ ਵਿੱਚੋਂ ਜਾਣਾ ਹੈ ਨਾ, ਅਸਲ ਸੁਦਾਗਰੀ ਤਾਂ ਸਾਡੀ ਨਾਮ ਜਪਣਾ, ਨਾਮ ਦੀ ਕਮਾਈ ਕਰਨਾ, ਇਹ ਲਾਹਾ ਲੈਣਾ ਹੈ। ਅਤੇ ਇਸ ਸੰਸਾਰ ਦੇ ਵਿੱਚੋਂ ਅਸੀਂ ਉਸ ਪਰਮਾਤਮਾ ਦੇ ਦੇਸ਼ ਵਿੱਚ ਜਾਣਾ ਹੈ। ਤਾਂ ਕਰਕੇ ਦਾਤਾ ਜੀ ਕਹਿੰਦੇ ਭਾਈ ਜੇਕਰ ਉਸ ਪ੍ਰਭੂ ਦੇ ਦਰ ਦੇ ਉੱਪਰ ਜਾਣਾ ਹੈ ਨਾ, ਤਾਂ ਹਜ਼ੂਰ ਕਹਿੰਦੇ ਖਰਚ ਬੰਨ ਚੰਗਿਆਈਆਂ, ਭਾਈ ਉਸ ਰਸਤੇ 'ਤੇ ਚੱਲਣ ਦੇ ਲਈ ਚੰਗਿਆਈਆਂ ਰੂਪ ਖਰਚ ਬੰਨ੍ਹਣਾ ਕਰੋ, ਨਾ ਕਿ ਦੌਲਤ ਰੂਪ ਖਰਚ। ਜਿੰਨੇ ਚੰਗੇ ਗੁਣ ਹੋਣ ਉਹਨਾਂ ਨੂੰ ਧਾਰਨ ਕਰੋ। ਧਾਰਨ ਕਰਦਿਆਂ ਸਾਧ ਸੰਗਤ ਜੀ ਕਦੇ ਵੀ ਸਾਨੂੰ ਦੇਰੀ ਨਹੀਂ ਕਰਨੀ ਚਾਹੀਦੀ। ਤਾਂ ਆਪ ਜੀ ਫਰਮਾਉਂਦੇ ਮਤ ਮਨ ਜਾਣੇ ਕੱਲ੍ਹ, ਐ ਮਨਾ ਤੂੰ ਮਤਾ ਇਹ ਜਾਣਨਾ ਕਰਕੇ ਮੈਂ ਕੱਲ੍ਹ ਨੂੰ ਕੋਈ ਚੰਗਾ ਕਰਮ ਕਰ ਲਵਾਂਗਾ। ਕਈ ਵਾਰ ਹੁੰਦਾ ਨਾ ਦਾਸ ਨਾਲ ਵੀ ਹੋ ਜਾਂਦਾ ਸਾਧ ਸੰਗਤ। ਬਹੁਤੀ ਵਾਰ ਕੀ ਹੈ ਕਿ ਕਈ ਵਾਰ ਸੁਭਾਅ ਬਣਦਾ ਹੈ, ਸੁਭਾਗ ਇੱਕ ਕਹਿ ਲਓ ਸੁਭਾਗ ਸਮਾਂ ਹੁੰਦਾ ਹੈ ਜਦੋਂ ਕਿਸੇ ਦੀ ਮਦਦ ਕਰਨੀ ਹੋਵੇ, ਕਿਸੇ ਨੂੰ ਸਾਧ ਸੰਗਤ ਜੀ ਆਪਾਂ ਸਹਾਰਾ ਲਾਉਣਾ ਹੋਵੇ, ਉਹ ਜਦੋਂ ਮਨ 'ਚੋਂ ਭਾਵਨਾ ਆਉਂਦੀ ਉਦੋਂ ਫਿਰ ਕਹਿ ਦਈਦਾ ਕਿ ਚਲੋ ਹੁਣ ਨਹੀਂ, ਸ਼ਾਮ ਨੂੰ ਮਦਦ ਕਰ ਦਾਂਗੇ ਜਾਂ ਘੰਟਾ ਘੜੀ ਠਹਿਰ ਕੇ ਕਰ ਦਾਂਗੇ, ਤਾਂ ਫਿਰ ਸਾਧ ਸੰਗਤ ਜੀ ਭੁੱਲ ਜਾਈਦਾ, ਫਿਰ ਉਹ ਕਰਮ ਕਮਾਇਆ ਨਹੀਂ ਜਾਂਦਾ, ਉਹ ਵੇਲਾ ਹੀ ਲੰਘ ਜਾਂਦਾ। ਇਸ ਕਰਕੇ ਨੇਕ ਕਰਮ ਕਰਨ ਲੱਗਿਆ ਸਾਨੂੰ ਟਾਲਾ ਨਹੀਂ ਕਰਨਾ ਚਾਹੀਦਾ। ਨਿਰੰਕਾਰ ਕੈ ਦੇਸ ਜਾਹੇ ਤਾ ਸੁਖ ਲਹੇ ਮਹੱਲ। ਹਜ਼ੂਰ ਫਰਮਾਉਂਦੇ ਨੇ ਫਿਰ ਜਦੋਂ ਭਾਈ ਅਸੀਂ ਉਸ ਨਿਰੰਕਾਰ ਦੇ ਦੇਸ਼ ਵਿੱਚ ਜਾਵਾਂਗੇ ਨਾ, ਉੱਥੇ ਜੇਕਰ ਚੰਗਿਆਈਆਂ ਰੂਪ ਖਰਚ ਸਾਡੇ ਪੱਲੇ ਦੇ ਵਿੱਚ ਹੋਵੇਗਾ, ਫਿਰ ਸਾਨੂੰ ਸੁੱਖ ਮਿਲਣਗੇ, ਫਿਰ ਸਾਨੂੰ ਸਾਧ ਸੰਗਤ ਜੀ ਨਿਵਾਸ ਦੇ ਲਈ ਪਰਮਾਤਮਾ ਦੇ ਘਰ ਦੇ ਵਿੱਚ ਸ੍ਰੇਸ਼ਟ ਜਗ੍ਹਾ ਮਿਲ ਸਕਦੀ ਹੈ। ਅਤੇ ਜਿਨ੍ਹਾਂ ਨੇ ਚੰਗੇ ਕਰਮ ਹੀ ਨਾ ਕਮਾਏ, ਨਾਮ ਹੀ ਨਹੀਂ ਜਪਿਆ, ਉਹਨਾਂ ਨੂੰ ਸਾਧ ਸੰਗਤ ਜੀ ਉੱਥੋਂ ਫਿਰ ਕੱਢ ਦਿੱਤਾ ਜਾਂਦਾ ਹੈ, ਸੰਸਾਰ ਦੇ ਭਵਨ ਚੱਕਰ ਦੇ ਵਿੱਚ ਪਾ ਦਿੱਤਾ ਜਾਂਦਾ ਹੈ। ਲਾਏ ਚਿੱਤ ਕਰ ਚਾਕਰੀ ਮਨ ਨਾਮ ਕਰ ਕੰਮ। ਫਿਰ ਕਹਿਣ ਲੱਗੇ ਕਿ ਬਹੁਤਾ ਨਹੀਂ ਕਰ ਸਕਦੇ ਤਾਂ ਤੁਸੀਂ ਸਾਡੇ ਕੋਈ ਚਾਕਰੀ ਕਰ ਲਵੋ ਇਸ ਰਾਜ ਦੇ ਵਿੱਚ ਰਹਿ ਕੇ, ਕੰਮ ਤਾਂ ਤੁਹਾਡੇ ਤੋਂ ਕਰਾਉਂਦੇ ਨਹੀਂ, ਚਾਕਰੀ ਦਾ ਤੁਹਾਨੂੰ ਅਸੀਂ ਸਤਿਕਾਰ ਵਜੋਂ ਉਂਝ ਤਨਖਾਹ ਦੇ ਦਿਆ ਕਰਾਂਗੇ, ਪਰ ਇਹ ਸਾਡਾ ਨਗਰ ਛੱਡ ਕੇ ਨਾ ਜਾਣਾ ਕਰੋ। ਤਾਂ ਸਤਿਗੁਰੂ ਕਹਿਣ ਲੱਗੇ ਕਿ ਭਾਈ ਲਾਏ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ, ਬਨ ਬਦੀਆ ਕਰ ਧਾਵਨੀ, ਤਾ ਕੋ ਆਖੇ ਧੰਨ। ਦਾਤਾ ਜੀ ਕਹਿਣ ਲੱਗੇ ਕਿ ਅਸੀਂ ਤਾਂ ਚਾਕਰੀ ਉਸ ਸੱਚੇ ਮਾਲਕ ਦੀ ਕਰਦੇ ਪਏ ਹਾਂ। ਉਹ ਕਿਵੇਂ ਕਰਦੇ ਹਾਂ? ਅਸੀਂ ਆਪਣੇ ਚਿੱਤ ਨੂੰ ਉਸ ਪ੍ਰਭੂ ਦੇ ਚਰਨਾਂ ਦੇ ਵਿੱਚ ਲਾਇਆ ਹੋਇਆ ਹੈ। ਮਨ ਨਾਮ ਕਰ ਕੰਮ, ਫਿਰ ਉਸਦੇ ਹੁਕਮ ਨੂੰ ਮੰਨ ਕੇ ਸੰਸਾਰ ਦੇ ਵਿੱਚ ਜਿਵੇਂ ਜਿਵੇਂ ਸਾਨੂੰ ਉਹ ਪਰਮਾਤਮਾ ਹੁਕਮ ਕਰਦਾ, ਉਵੇਂ ਅਸੀਂ ਇਹ ਕੰਮ ਕਰਦੇ ਪਏ ਹਾਂ। ਬਨ ਬਦੀਆ ਕਰ ਧਾਵਨੀ, ਬਦੀਆ ਦਾ ਭਾਵ ਹੈ ਕਿ ਜਿਹੜੀਆਂ ਬੁਰਿਆਈਆਂ ਹਨ ਉਹਨਾਂ ਨੂੰ ਅਸੀਂ ਰੋਕ ਕੇ ਪਰਮਾਤਮਾ ਦੇ ਹੁਕਮ ਵਿੱਚ ਦੌੜ ਦੌੜ ਕੇ ਕੰਮ ਕਰਦੇ ਪਏ ਹਾਂ। ਤਾ ਕੋ ਆਖੇ ਧੰਨ, ਜੇਕਰ ਕੋਈ ਭਾਈ ਇਸ ਤਰ੍ਹਾਂ ਦੀ ਚਾਕਰੀ ਕਰਨਾ ਕਰੇ ਨਾ, ਤੇ ਫੇਰ ਉਸ ਨੂੰ ਧੰਨ ਆਖਿਆ ਜਾਂਦਾ ਹੈ, ਉਸ ਦੀ ਵਡਿਆਈ ਹੁੰਦੀ ਹੈ, ਉਸ ਦਾ ਮਾਲਕ ਖੁਸ਼ ਹੋ ਜਾਂਦਾ ਹੈ। ਨਾਨਕ ਵੇਖੈ ਨਦਰ ਕਰ ਚੜ੍ਹੈ ਚਵੱਗਣ ਵੰਨ। ਹਜ਼ੂਰ ਫਰਮਾਉਂਦੇ ਹਨ, ਜਦੋਂ ਉਹ ਪਰਮਾਤਮਾ ਨਜ਼ਰ ਕਰ ਦੇਵੇ, ਆਪਣੀ ਮਿਹਰ ਕਰ ਦੇਵੇ ਕਿਸੇ ਦੇ ਉੱਪਰ, ਤਾਂ ਉਸ ਪਰਮਾਤਮਾ ਦੇ ਜਿਹੜਾ ਨਾਮ ਦਾ ਰੰਗ ਹੈ ਉਹ ਚੌਗੁਣਾ ਹੋ ਕੇ ਫਿਰ ਚੜ੍ਹ ਜਾਂਦਾ ਹੈ, ਹੋਰ ਗੂੜ੍ਹਾ ਹੋ ਜਾਂਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਤ ਸੰਗਤ ਜੀ ਇਹ ਜਿਹੜੇ ਚਾਰ ਤਰ੍ਹਾਂ ਦੇ ਉਪਦੇਸ਼ ਦਿੱਤੇ ਹਨ ਨਾ, ਇਹ ਸਤ ਸੰਗਤ ਜੀ ਚਾਰ ਤਰ੍ਹਾਂ ਦੇ ਕੰਮਾਂ ਵਾਲਿਆਂ ਨੂੰ ਵੀ ਹਨ ਤੇ ਪਰਮਾਰਥ ਦੇ ਉਹ ਰਸਤੇ ਉੱਪਰ ਚੱਲਣ ਵਾਲਿਆਂ ਨੂੰ ਵੀ ਹਨ। ਸੋ ਸਤ ਸੰਗਤ ਜੀ, ਸਮੇਂ ਦੀ ਸਮਾਪਤੀ ਹੈ। ਵਿਚਾਰ ਕਰਦੇ ਹੋਏ ਬੇਅੰਤ ਭੁੱਲਾਂ ਦੀ ਗੁਰੂ ਰੂਪ ਸੰਗਤ ਜੀ ਮਾਫੀ ਬਖਸ਼ਣੀ ਜੀ, ਅੱਗੇ ਵਾਸਤੇ ਸੁਮੱਤ ਬਖਸ਼ਣੀ ਜੀ। ਬਨ ਬਦੀਆ ਕਰ ਧਾਵਨੀ।